ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਹੁੰਚੇ ਹਾਂ ਜੀ ਪਿੰਡ ਸ਼ੇਰੋਂ ਮਾਡਲ ਟਾਊਨ ਦੇ ਵਿੱਚ। ਅੱਜ ਤੁਹਾਨੂੰ ਇੱਕ ਸਫਲ dairy farm ਦਿਖਾਉਣਾਗਾ, ਕਦੋਂ ਸਟਾਰਟ ਹੋਇਆ ਤੇ ਕਿੰਨੀ ਜਿਹੜੀ ਇਹਨੂੰ ਕਮਾਈ ਹੁੰਦੀ ਹੈਗੀ, ਸਾਰੀ ਜਾਣਕਾਰੀ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੇਵਾਂਗੇ। ਤੇ ਮਿਲਦੇ ਹਾਂ ਫਾਰਮ ਦੇ ਓਨਰ ਦੇ ਨਾਲ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਤਾਂ ਜੀ ਆਪਣਾ ਨਾਮ ਤੇ ਪਿੰਡ ਦਾ ਐਡਰੈਸ।
ਪਿਆਰਾ ਸਿੰਘ ਹੈ ਜੀ, ਮਾਡਲ ਟਾਊਨ ਸੇਲੋਂ ਜੀ।
ਜ਼ਿਲ੍ਹਾ ਕਿਹੜਾ ਪੈਂਦਾ ਜੀ ਆਪਣੇ ਪਿੰਡ ਨੂੰ?
ਸੰਗਰੂਰ ਜੀ, ਸੰਗਰੂਰ ਜੀ।
ਠੀਕ ਹੈ ਜੀ। ਇਹ ਜਿਹੜਾ ਤੁਸੀਂ dairy farm ਖੋਲ੍ਹਿਆ ਤੀ ਜੀ, ਇਹ ਕਦੋਂ ਸਟਾਰਟ ਕਰਿਆ ਤੁਸੀਂ ਨੇ?
ਇਹ ਦੋ ਹਜ਼ਾਰ ਤੇਰਾਂ ਚ ਕੀਤਾ ਜੀ ਅਸੀਂ ਨੇ।
ਦੋ ਹਜ਼ਾਰ ਤੇਰਾਂ ਦੇ ਵਿੱਚ ਤੁਸੀਂ ਨੇ ਇਹਨੂੰ ਸਟਾਰਟ ਕੀਤਾ।
ਹਾਂਜੀ, ਦੋ ਹਜ਼ਾਰ ਤੇਰਾਂ ਚ। ਹਾਂਜੀ।
ਇਹ ਤੁਸੀਂ ਕਿੰਨੀਆਂ ਗਾਵਾਂ ਤੋਂ ਸਟਾਰਟ ਕਰਿਆ ਸੀ?
ਗਾਵਾਂ ਤਾਂ ਅਸੀਂ ਤਾਂ ਜੀ ਇਹ ਫਾਰਮ ਹੀ ਲਿਆ ਸੀ ਪੰਜਾਹ ਪਸ਼ੂਆਂ ਦਾ ਬਣਿਆ ਬਣਾਈ ਸਾਰੀ,
ਅੱਛਾ, ਤੁਸੀਂ ਨੇ ਪੰਜਾਹ ਹੀ ਗਾਵਾਂ ਤੋਂ ਸਟਾਰਟ ਕਰਤਾ।
A to Z ਸਮਾਨ ਸਾਰਾ ਹੀ ਲਿਆ ਤੀ ਜੀ।
ਜਦੋਂ ਤੁਸੀਂ ਨੇ ਇਹਨੂੰ ਸਟਾਰਟ ਕੀਤਾ, ਕੀ ਤੁਹਾਨੂੰ ਇਹਨਾਂ ਬਾਰੇ ਕੋਈ ਨੌਲੇਜ ਹੈਗੀ ਤੇ ਉਦੋਂ?
ਨਹੀਂ, ਨੌਲੇਜ ਕੋਈ ਬਾਹਲੀ ਨਹੀਂ ਤੀ ਜੀ।
ਅੱਛਾ ਜੀ।
ਜਾਣੇ ਬਸ ਇਹ ਅਸੀਂ ਕਰਨਾ ਤਾਂ ਛੋਟੇ ਦੀ ਪੰਜ ਦਸ ਗਾਵਾਂ ਸਲਾਹ ਬਣਾਈ ਤੀ, ਬਸ ਫਿਰ ਸਾਡਾ ਸੌਦਾ ਸਾਰੇ ਫਾਰਮ ਦੀ ਹੋ ਗਿਆ।
ਠੀਕ ਹੈ ਜੀ। ਅੱਛਾ, ਤੁਸੀਂ ਨੇ ਇੰਨੇ ਪੰਜਾਹ ਗਾਵਾਂ ਦਾ ਸੌਦਾ ਇਕੱਠੇ ਹੀ ਕਰ ਲਿਆ।
ਤੇ ਹਾਂਜੀ ਹਾਂ।
ਫਿਰ ਤੁਹਾਨੂੰ ਇਹਦੇ ਵਿੱਚ ਕਾਮਯਾਬ ਹੋਣ ਦੇ ਲਈ ਤੁਹਾਨੂੰ ਮੁਸ਼ਕਲਾਂ ਨਹੀਂ ਆਈਆਂ?
ਨਹੀਂ, ਇੱਕ ਸਾਲ ਤਾਂ ਆਈਆਂ ਤੇ ਜਾਣੇ ਕੋਈ ਜਾਣਕਾਰੀ ਹੈ ਨਹੀਂ ਤੇ ਇੰਨੀ, ਪਰ ਫਿਰ ਕੋਈ ਦਿੱਕਤ ਨਹੀਂ ਆਈ, ਪਰਮਾਤਮਾ ਦਾ ਸਾਥ ਰਿਹਾ, ਸਹੀ ਸਫਲ ਹੋ ਗਿਆ ਕੰਮ।
ਠੀਕ ਹੈ ਜੀ। ਸੋ ਦੋਸਤੋ, ਬਿਨਾਂ ਕਿਸੇ ਜਾਣਕਾਰੀ ਤੋਂ ਇੰਨੀਆਂ ਗਾਵਾਂ ਇਕੱਠੀਆਂ ਇਹਨਾਂ ਨੇ ਖਰੀਦ ਲਈਆਂ ਤੇ ਫਿਰ ਵੀ ਇਹ ਕਾਮਯਾਬ ਰਹੇ ਇਸ ਧੰਦੇ ਦੇ ਵਿੱਚ।
ਜੇ ਸਾਨੂੰ ਬਰੀਡ ਤੇ ਬਰੀਡ ਬਹੁਤ ਵਧੀਆ ਮਿਲ ਗਈ ਸੀ।
ਠੀਕ ਹੈ ਜੀ।
ਹਾਂਜੀ।
ਸੋ ਇੰਨੀਆਂ ਗਾਵਾਂ ਇਕੱਠੀਆਂ ਲੈਣ ਦਾ ਕਾਰਨ ਇਹ ਸੀ ਜੀ ਵੀ ਜ਼ਿਆਦਾ ਜਿਹੜੀ ਬਣੀ ਹੋਈ ਬਰੀਡ ਸੀਗੀ ਇਹਨਾਂ ਨੂੰ, ਜੇ ਆਪਾਂ ਛੋਟੇ ਲੈਵਲ ਤੋਂ ਸਟਾਰਟ ਕਰਦੇ ਤਾਂ ਕਾਫੀ ਟਾਈਮ ਲੱਗਣਾ ਸੀਗਾ, ਤੇ ਇੱਕਦਮ ਇਹਨਾਂ ਨੇ ਬਣੀ ਬਣਾਈ ਜਿਹੜੀ ਬਰੀਡ ਹੈਗੀ ਉਹ ਗਾਵਾਂ ਪਰਚੇਜ ਕੀਤੀਆਂ ਇਹਨਾਂ ਨੇ ਸਾਰੀਆਂ ਇਕੱਠੀਆਂ। ਤੇ ਜਿਹੜਾ ਇਹ dairy farm ਹੈ ਜੀ, ਪਹਿਲਾਂ ਵੀ ਕਿੰਨੇ ਸਾਲ ਚੱਲ ਰਿਹਾ ਸੀ ਪੁਰਾਣਾ?
ਪਹਿਲਾਂ ਦੋ ਹਜ਼ਾਰ ਅੱਠ ਚ ਕੀਤਾ ਜੀ ਉਹਨਾਂ ਨੇ।
ਠੀਕ ਹੈ ਜੀ।
ਦੋ ਹਜ਼ਾਰ ਅੱਠ ਤੋਂ ਮੰਨ ਲਓ ਤੇਰਾਂ ਤੱਕ ਉਹਨਾਂ ਦੇ ਵੀ ਚੰਗਾ ਸੀਮਨ ਭਰਦੇ ਤੇ ਵਧੀਆ ਬਰੀਡ ਬਣਾਈ ਤੀ।
ਠੀਕ ਹੈ ਜੀ।
ਉਹ ਬਰੀਡ ਕਰਕੇ ਬਸ ਅਸੀਂ ਲੈ ਲਿਆ ਸੀ, ਜਿਹੜਾ ਕੰਮ ਮੰਨ ਲਓ ਪੰਜ ਸੱਤ ਸਾਲਾਂ ਚ ਅਸੀਂ ਜਾਣਾ ਸੀ ਜਿੱਥੇ, ਉੱਥੇ ਸਾਨੂੰ ਬਣਿਆ ਬਣਾਈ ਮਿਲ ਗਿਆ ਸੀ।
ਠੀਕ ਹੈ ਜੀ।
ਹਾਂਜੀ।
ਵੀ ਪੁਰਾਣਾ ਫਾਰਮ ਚੱਲਣ ਦੇ ਕਰਕੇ ਦੋਸਤੋ ਇਹਨਾਂ ਨੇ ਪੰਜ ਤੋਂ ਸੱਤ ਸਾਲ ਅੱਗੇ ਗਰੋ ਕਰ ਗਏ ਇਹ, ਕਿਉਂਕਿ ਬਣੀ ਬਣਾਈ ਜਿਹੜੀ ਇਹਨਾਂ ਨੇ ਬਰੀਡ ਸਾਰੀ ਸ਼ੈੱਡ ਇਕੱਠੇ ਹੀ ਖਰੀਦ ਲਿਆ। ਤੇ ਹੁਣ ਤੁਹਾਡਾ ਜਿਹੜਾ ਇਹ ਫਾਰਮ ਹੈ ਜੀ, ਹੁਣ ਇਹਦੇ ਵਿੱਚ ਕਿੰਨੇ ਐਨੀਮਲ ਹੈ?
ਹੁਣ ਸਾਰੇ ਛੋਟੇ ਵੱਡੇ ਸੱਠ ਕੁ ਨੇ ਜੀ। ਤੇ ਬੱਚਿਆਂ ਨੇ।
ਅੱਛਾ, ਹੁਣ ਤੁਹਾਡੇ ਕੋਲੇ ਟੋਟਲ ਸੱਠ ਨਗ ਹੋ ਗਏ ਜੀ।
ਹਾਂਜੀ।
ਤੇ ਜਿਹੜਾ ਤੁਸੀਂ ਨੇ ਹੁਣ ਸ਼ੈੱਡ ਪਾਇਆ, ਕਿੰਨੇ ਬਾਏ ਕਿੰਨੇ ਦਾ ਹੋ ਗਿਆ ਜੀ?
ਹੂੰ ਇਹ ਸਾਡਾ ਨੱਬੇ ਚੁਰਾਸੀ ਦਾ ਜੀ।
ਨੱਬੇ ਫੁੱਟ ਲੰਬਾ ਤੇ ਚੁਰਾਸੀ ਫੁੱਟ ਚੌੜਾ ਜੀ।
ਹਾਂਜੀ, ਨੱਬੇ ਚੁਰਾਸੀ ਫੁੱਟ ਚੌੜਾਈ ਹੈ, ਨੱਬੇ ਲੰਬਾਈ ਹੈ।
ਠੀਕ ਹੈ ਜੀ।
ਤੇ ਤੁਹਾਨੂੰ ਹੁਣ ਇਸ ਧੰਦੇ ਦੇ ਵਿੱਚ ਕੋਈ ਕਮਾਈ ਹੁੰਦੀ ਹੈ ਜੀ?
ਨਹੀਂ, ਵਧੀਆ ਕਮਾਈ ਹੈ ਜੀ, ਤਾਂ ਕੰਮ ਕਰਨਾ ਆਪਾਂ ਵਿੱਚ ਰਹਿ ਕੇ ਗੌਰ ਰੱਖਣੀ ਹੈ ਫਿਰ ਤਾਂ ਵਧੀਆ।
ਠੀਕ ਹੈ ਜੀ।
ਯਾਨੀ ਸਾਨੂੰ ਤਾਂ ਨਹੀਂ ਕੋਈ ਲੋਸ ਲੱਗਿਆ ਹਾਲ ਤਾਈਂ।
ਹਾਂ, ਉਹ ਜ਼ਿਆਦਾਤਰ ਲੋਕਾਂ ਦਾ ਕਹਿਣਾ ਕੀ ਹੁੰਦਾ ਜੀ ਵੀ ਹੁਣ ਦੁੱਧ ਦਾ ਰੇਟ ਘੱਟ ਹੋਣ ਕਰਕੇ ਇਸ ਕੰਮ ਦੇ ਵਿੱਚ ਜ਼ਿਆਦਾ ਮੁਨਾਫਾ ਨਹੀਂ ਰਿਹਾ।
ਚੱਲ ਨਹੀਂ, ਜ਼ਿਆਦਾ ਤਾਂ ਨਹੀਂ, ਚਲ ਮੰਨ ਲਓ ਐਵਰੇਜ ਦੁੱਧ ਜਿਹਦੇ ਗਾਵਾਂ ਵਧੀਆ ਨੇ, ਐਵਰੇਜ ਹੈ, ਉਹ 'ਚ ਤਾਂ ਮੁਨਾਫਾ ਹੀ ਹੈ। ਜੇ ਆਪਾਂ ਉਹ ਰੱਖਾਂਗੇ ਪੰਦਰਾਂ ਵੀਹ ਲੀਟਰ ਵਾਲੀਆਂ, ਫਿਰ ਉਹ 'ਚ ਕੋਈ ਪੜਤਾ ਨਹੀਂ ਪੈਂਦਾ।
ਠੀਕ ਹੈ ਜੀ। ਯਾਨੀ
ਜੇ ਹੁਣ ਆਪਾਂ ਪੈਂਤੀ ਚਾਲੀ ਵਾਲੀਆਂ ਗਾਵਾਂ ਨੇ, ਉਹ ਪੜਤਾ ਪਾਉਂਦੀਆਂ ਨੇ। ਨਾਲੇ ਰੇਟ ਤਾਂ ਨਹੀਂ ਇੰਨੇ ਜ਼ਿਆਦਾ ਨਹੀਂ ਹੈਗੇ ਵੀ ਆਪਾਂ ਕਹੀਏ ਬਾਹਲਾ ਰੇਟ ਆ ਦੁੱਧ ਦਾ, ਪਰ ਹੁਣ ਐਵਰੇਜ ਦੇ ਚੰਗੇ ਪਸ਼ੂ ਤਾਂ ਐਵਰੇਜ ਵਾਲੇ ਪਾਉਂਦੇ ਨੇ, ਮੁਨਾਫਾ ਨਹੀਂ।
ਠੀਕ ਹੈ ਜੀ।
ਜੇ ਥੋੜੇ ਵਾਲੇ ਨੇ ਫਿਰ ਕੋਈ ਐਡੀ ਗੱਲ ਨਹੀਂ।
ਅੱਛਾ, ਜਾਣੀ ਕਿ ਵੀ ਪੱਚੀ ਲੀਟਰ ਤੋਂ ਪਲੱਸ ਦੀਆਂ ਗਾਵਾਂ ਹੋਣੀਆਂ ਚਾਹੀਦੀਆਂ ਫਾਰਮ ਦੇ ਵਿੱਚ।
ਹਾਂ, ਅਸੀਂ ਤਾਂ ਜਾਣ ਕਹਿੰਦੇ ਵੀ ਤੀਹ ਤੋਂ ਪਲੱਸ ਹੀ ਹੋਣ, ਤੀਹ ਤੋਂ ਘੱਟ।
ਅੱਛਾ, ਤੀਹ ਤੋਂ ਪਲੱਸ। ਹੁਣ ਤੁਹਾਡੇ ਕੋਲ ਵੱਧ ਤੋਂ ਵੱਧ ਕਿੰਨੇ ਦੁੱਧ ਵਾਲੀਆਂ ਗਾਵਾਂ ਨੇ ਜੀ?
ਸਾਡੀ ਐਵਰੇਜ ਮੰਨ ਲਓ ਚਲੋ ਸੀਜ਼ਨ ਦੀ ਸਾਰੀ ਤੀਹ ਕੁ ਲੀਟਰ ਵਾਲੀਆਂ ਪੈ ਜਾਂਦੀਆਂ, ਊਂ ਤਾਂ ਚਾਲੀ ਪੰਤਾਲੀ ਬਸ ਆਪਣੇ ਕੋਲ ਹੱਦ, ਕੋਈ ਇੱਕ ਦੋ ਗਾਵਾਂ ਪੰਜਾਹ ਵਾਲੀਆਂ ਨਹੀਂ, ਚਾਲੀ ਪੰਤਾਲੀ।
ਠੀਕ ਹੈ ਜੀ। ਉਹ ਜ਼ਿਆਦਾਤਰ ਚਾਲੀ ਤੋਂ ਪੰਤਾਲੀ ਵਾਲੀਆਂ ਗਾਵਾਂ ਨੇ ਤੇ ਕੁਝ ਕੁ ਗਾਵਾਂ ਪੰਜਾਹ ਵਾਲੀਆਂ ਵੀ ਹੈਗੀਆਂ ਜੀ।
ਹਾਂ, ਜ਼ਿਆਦਾ ਜਾਣੇ ਪੈਂਤੀ ਅਠੱਤੀ ਬਸ। ਹਾਂ, ਕੁਛ ਦੋ ਚਾਰ ਗਾਵਾਂ ਨੇ ਜਾਣੇ ਉਹ ਤਾਂ।
ਠੀਕ ਹੈ ਜੀ। ਇਹਨੂੰ ਇੰਨੇ ਫਾਰਮ ਨੂੰ ਮੈਨੇਜ ਕਰਨ ਦੇ ਵਾਸਤੇ ਤੁਸੀਂ ਕਿੰਨੀ ਜਿਹੜੀ ਲੇਬਰ ਦੀ ਵਰਤੋਂ?
ਲੇਬਰ ਤਾਂ ਦੋ ਬੰਦੇ ਜੀ ਕਰੀ ਜਾਂਦੇ ਨੇ ਬਸ।
ਅੱਛਾ, ਦੋ ਬੰਦੇ ਰੱਖੇ ਹੋਏ ਆ ਜੀ, ਤੇ ਸਾਰਾ ਕੰਮ ਉਹੀ ਕਰ ਦਿੰਦੇ ਆ।
ਹਾਂਜੀ। ਹਾਂ ਜੀ, ਸਾਰੇ ਦੋ ਬੰਦੇ ਵਧੀਆ।
ਤੇ ਇਹਨਾਂ ਦੀ ਚੁਆਈ ਦੀ ਗੱਲ ਕਰੀਏ ਆਪਾਂ, ਚੁਆਈ ਤੁਸੀਂ ਫਿਰ ਕਿਵੇਂ ਕਰਦੇ ਹੋ ਜੀ ਇਹਨਾਂ ਦੀ?
ਚਵਾਈ ਉਧਰ ਪਾਰਲਰ ਚ ਕਰਦੇ ਆ ਜੀ।
ਅੱਛਾ, ਮਿਲਕਿੰਗ ਮਸ਼ੀਨਾਂ ਨਾਲ ਚੁਆਈ ਕਰਦੇ ਹੋ।
ਹਾਂਜੀ
ਤੇ ਆਹ ਸਾਰੀਆਂ ਗਾਵਾਂ ਮਿਲਕਿੰਗ ਵਾਲੀਆਂ ਨੇ ਤੁਹਾਡੀਆਂ?
ਹਾਂਜੀ, ਮਿਲਕਾਂ ਵਾਲਿਆਂ ਦੀਆਂ।
ਅੱਛਾ, ਇੱਧਰ ਸਾਰੇ ਮਿਲਕਿੰਗ ਵਾਲੇ ਤੇ ਪਿੱਛੇ ਦੋਸਤੋ ਕਿਊਬੀਕਲ ਵਗੈਰਾ ਲੱਗੇ ਹੋਏ ਹੈਗੇ। ਤੇ ਇਹ ਜਿਹੜਾ ਕਿਊਬੀਕਲ ਆਇਆ ਜੀ, ਇਹਨਾਂ ਦਾ ਕੋਈ ਫਾਇਦਾ ਹੈਗਾ ਤੁਹਾਨੂੰ?
ਹਾਂਜੀ, ਸਾਨੂੰ ਤਾਂ ਠੀਕ ਲੱਗਿਆ, ਫਾਇਦਾ ਵਧੀਆ।
ਅੱਛਾ ਜੀ।
ਕਿਉਂ ਬਾਹਲਾ ਗਾਰਾ ਚਿੱਕੜ ਬਹੁਤ ਹੋ ਜਾਂਦਾ ਗਾ, ਬਾਕੀ ਗੋਹਾ ਜਿਹੜਾ ਚੱਕਣ ਵਾਲਾ ਕੰਮ ਆ ਉਹ ਨਿਬੜ ਗਿਆ, ਸੂਰਤ ਬਣ ਗਈ।
ਹਾਂ, ਇੱਕ ਮੈਂ ਸਭ ਤੋਂ ਜਿਹੜੀ ਵੱਡੀ ਗੱਲ ਤੁਹਾਡੀ ਨੋਟ ਕੀਤੀ, ਤੁਹਾਡੀਆਂ ਜਿਹੜੀਆਂ ਗਾਵਾਂ ਥੱਲੇ ਸੁੱਕਾ, ਇੱਧਰ ਜਿਹੜੀ ਕੱਚੀ ਜਗ੍ਹਾ ਬਿਲਕੁਲ ਸੁੱਕੀ ਪਈ ਆ, ਤੇ ਜ਼ਿਆਦਾਤਰ ਫਾਰਮਾਂ ਦੇ ਵਿੱਚ ਗਾਰਾ ਹੁੰਦਾ ਗਾ।
ਨਹੀਂ, ਗਾਰਾ ਚਲੋ ਉਦੋਂ ਸਿਆਲ ਚ ਤਾਂ ਹੋ ਜਾਂਦਾ ਜੀ, ਹੁਣ ਥੋੜਾ ਜਿਹਾ ਮੌਸਮ ਠੀਕ ਹੈ।
ਅੱਛਾ ਜੀ।
ਬਾਕੀ ਇਹ ਗੋਹਾ ਅਸੀਂ ਕੱਚੇ ਚੱਕਦੇ ਨਹੀਂ, ਇਹ ਗੱਦਾ ਬਣ ਜਾਂਦਾ ਜੀ।
ਠੀਕ ਹੈ ਜੀ।
ਹਾਂ ਜੀ, ਇਹ ਹਿੱਪਰਾਂ ਆ ਗਈਆਂ ਜੀ।
ਇੱਧਰ ਇਹ ਸਾਰੀਆਂ ਅੱਛਾ ਬੱਚੀਆਂ। ਤੇ ਫਾਰਮ ਨੂੰ ਅੱਗੇ ਵਧਾਉਣ ਦੇ ਵਾਸਤੇ ਤੁਸੀਂ ਬੱਚੀਆਂ ਜ਼ਿਆਦਾਤਰ ਪਾਲਦੇ ਹੋ ਜੀ?
ਹਾਂਜੀ, ਬੱਚੀਆਂ ਨਾਲ ਹੀ ਅਸਲ ਕਾਮਯਾਬੀ, ਬੱਚੀ ਜਿਹੜਾ ਸਹੀ ਸੀਮਨ ਦੀ ਬੱਚੀਆਂ ਪਾਲਦਾ ਉਸੇ ਨਾਲ ਹੀ ਕਾਮਯਾਬੀ ਹੈ।
ਅੱਛਾ, ਤੁਸੀਂ ਬੱਚੀਆਂ ਪਾਲਦੇ ਹੋਗੇ ਤੇ ਸੀਮਨ ਤੁਸੀਂ ਕਿਹੜਾ ਯੂਜ਼ ਕਰਦੇ ਹੋ ਜੀ ਜ਼ਿਆਦਾਤਰ?
ਸੀਮਨ ਜ਼ਿਆਦਾ ਤਾਂ ਪੀਡੀਐਫ ਦੀ ਲੈਂਦੇ ਆ ਜੀ,
ਅੱਛਾ ਜੀ।
ਬਾਕੀ ਏਬੀਐਸ ਦਾ ਕੋਈ ਹੋਰ ਵੀ ਬਦਲਵਾਂ ਲਾ ਦਿੰਦੇ ਆ।
ਠੀਕ ਹੈ ਜੀ।
ਹਾਂਜੀ,
ਤੇ dairy farm ਦੇ ਫੇਲ ਹੋਣ ਦੇ ਕੀ ਕਾਰਨ ਹੁੰਦੇ ਆ ਜੀ? ਜ਼ਿਆਦਾਤਰ dairy farm ਜਿਹੜੇ ਫੇਲ ਹੋ ਜਾਂਦੇ ਹੈਗੇ।
ਫੇਲ ਦੇ ਤਾਂ ਜੀ ਕਈ ਕਾਰਨ ਨੇ ਜਿਹਦੀ ਹੁਣ ਆਪਾਂ ਨੇ ਸਹੀ ਗੌਰ ਨਹੀਂ ਕਰਨੀ ਟਾਈਮ ਤੇ, ਮੰਨਣ ਵਿੱਚ ਨਹੀਂ ਸਹੀ ਪਾਉਣਾ, ਰਿਪੀਟਰਾਂ ਹੋ ਗਈਆਂ,
ਠੀਕ ਹੈ ਜੀ।
ਕਿਤੇ ਆਪ ਬੰਦਾ ਗੌਰ ਨਹੀਂ ਕਰਦਾ, ਦੇਖਭਾਲ ਨਹੀਂ ਕਰਨੀ ਸਹੀ, ਇਕੱਲੀ ਲੇਬਰ ਦੇ ਸਿਰ ਤੇ ਛੱਡਤਾ, ਉੱਥੇ ਫੇਲ ਹੋਣ ਦੀ ਕਾਰਨ ਹੁੰਦੇ ਨੇ ਫਿਰ।
ਅੱਛਾ, ਜਿੱਥੇ ਬੰਦਾ ਖੁਦ ਜਿਹੜਾ ਆਪ ਮੈਨੇਜਮੈਂਟ ਨਹੀਂ ਰੱਖਦਾ, ਇਕੱਲੀ ਲੇਬਰ ਦੇ ਸਿਰ ਤੇ ਜਿਹੜਾ ਕੰਮ ਛੱਡ ਦਿੰਦੇ ਆ, ਉੱਥੇ dairy farm ਫੇਲ ਹੋਣ ਦੇ ਕਾਰਨ ਹੁੰਦੇ ਹੈਗੇ। ਤੇ ਤੁਸੀਂ ਐਨੀਮਲ ਸੇਲ ਵੀ ਕਰਦੇ ਹੋ ਜੀ ਫਿਰ?
ਹਾਂ, ਐਨੀਮਲ ਸੇਲ ਇਸ ਸਾਲ ਹੀ ਕਰਦੀ ਆ ਜੀ।
ਠੀਕ ਹੈ ਜੀ।
ਹੁਣ ਨਹੀਂ, ਦੋ ਸਾਲ ਹੋ ਗਏ ਕਰੇ, ਹੁਣ ਅੱਗੇ ਵਧਾਉਣੇ ਨੇ ਹੁਣ।
ਅੱਛਾ, ਹੁਣ ਹੋਰ ਪਸ਼ੂ ਵਧਾਉਣੇ ਤੁਸੀਂ।
ਪਹਿਲਾਂ ਹਾਂ ਕਰਦੇ ਰਿਹਾ, ਹੁਣ ਦੋ ਤਿੰਨ ਸਾਲ ਹਜੇ ਕਰਦੇ ਨਹੀਂ ਹੁਣ।
ਠੀਕ ਹੈ ਜੀ। ਤੇ ਜਿਹੜੇ ਹੁਣ ਨਵੇਂ ਫਾਰਮਰ ਇਸ ਕੰਮ ਵਿੱਚ ਆਉਣਾ ਚਾਹੁੰਦੇ ਨੇ, ਤੁਸੀਂ ਉਹਨਾਂ ਨੂੰ ਕੀ ਸਿੱਖਿਆ ਦੇਣਾ ਚਾਹੁੰਦੇ ਵੀ ਇਹ ਕਿਵੇਂ ਕਾਮਯਾਬ ਹੋਣ ਉਹ ਇਸ ਕੰਮ ਦੇ ਵਿੱਚ?
ਨਵੇਂ ਫਾਰਮ ਦਾ ਹੈ ਜੀ, ਪਸ਼ੂ ਜਿੱਥੇ ਵੱਧ ਲੈਣਾ ਉੱਥੇ ਘੱਟ ਲੈ ਲਓ। ਇੱਕ ਤਾਂ ਬਰੀਡ ਲਓ ਵਧੀਆ, ਚੰਗੀ ਬਰੀਡ ਦਾ ਪਸ਼ੂ ਲਓ, ਚਾਹੇ ਜਿੱਥੇ ਦਸ ਪਾਉਣੇ ਨੇ ਪੰਜ ਪਾ ਲਓ।
ਠੀਕ ਹੈ ਜੀ। ਠੀਕ ਹੈ ਜੀ।
ਤੇ ਬਾਕੀ ਜਿਹੜਾ ਮਿਨਰਲ ਮਿਕਸਚਰ ਪਾਊਡਰ ਵਧੀਆ, ਉਹਦਾ ਸਹੂਲਤ ਜਾਣੇ ਥੋੜਾ ਕਰ ਲਓ ਚਾਹੇ ਪਹਿਲਾਂ, ਪੂਰੀ ਜਾਣਕਾਰੀ ਚਾਹੀਦੀ ਹੈ।
ਠੀਕ ਹੈ ਜੀ।
ਫਿਰ ਕੋਈ
ਅੱਛਾ, ਪੂਰੀ ਮਤਲਬ ਸ਼ੁਰੂ ਕਰਨ ਤੋਂ ਪਹਿਲਾਂ ਥੋੜ੍ਹੀ ਬਹੁਤੀ ਜਿਹੜੀ ਜਾਣਕਾਰੀ ਇਹਨਾਂ ਬਾਰੇ ਹੋਣੀ ਚਾਹੀਦੀ ਆ ਤੇ ਚੰਗੇ ਬਰੀਡ ਵਾਲੇ ਪਸ਼ੂ ਲੈਣੇ ਚਾਹੀਦੇ ਆ ਜੀ।
ਹਾਂਜੀ ਜਾਣਕਾਰੀ ਚਾਹੀਦੀ ਹੈ। ਹਾਂਜੀ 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 ਹਾਂ।
ਤੇ ਜੇ ਤੁਸੀਂ ਫੀਡ ਦੀ ਗੱਲ ਕਰੀਏ, ਤੁਸੀਂ ਫੀਡ ਕਿਹੜੀ ਵਰਤਦੇ ਹੋ ਜੀ?
ਨਹੀਂ, ਫੀਡ ਜ਼ਿਆਦਾ ਤਾਂ ਅਸੀਂ ਆਪਦੀ ਬਣਵਾ ਕੇ ਲਿਆਉਂਦੇ ਹਾਂ ਕੁਛ, ਬਾਕੀ ਹੁਣ ਅਸੀਂ ਫੀਡ ਪਾਉਂਦੇ ਹਾਂ।
ਠੀਕ ਹੈ ਜੀ। ਅੱਛਾ, ਕੁਝ ਸੀਸ ਵਰਤਦੇ ਹੋ ਤੇ ਬਾਕੀ ਆਪਦੀ ਫੀਡ ਜੋ ਜ਼ਿਆਦਾ ਵਰਤਦੇ ਹੋ ਤੁਸੀਂ।
ਹਾਂਜੀ, ਜ਼ਿਆਦਾ ਤਾਂ ਹਾਂਜੀ।
ਠੀਕ ਹੈ ਜੀ। ਸੋ ਇਸ ਕੰਮ ਦੇ ਵਿੱਚ ਕਿਵੇਂ ਤੋਂ ਜਿਹੜਾ ਇਹ ਧੰਦਾ ਹੈਗਾ ਲਾਹੇਵੰਦ ਹੈਗਾ ਜੀ, ਜੇਕਰ ਕੋਈ ਨਵਾਂ?
ਨਹੀਂ ਠੀਕ ਹੈ, ਇਹ 'ਚ ਘਾਟੇ ਵਾਧੇ ਵੀ ਬਹੁਤ ਆਉਂਦੇ ਨੇ, ਸਾਰਾ ਕੁਝ ਹੀ ਹੈਗਾ ਵੀ ਆਪਾਂ ਜਮਾਂ ਐਵੇਂ ਨਹੀਂ ਕਹਿ ਸਕਦੇ ਵੀ ਨਫਾ ਹੀ ਨਫਾ, ਵਿੱਚ ਘਾਟੇ ਵੀ ਆ ਜਾਂਦੇ ਨੇ ਕਿ ਚੱਲ ਕੋਈ ਬਿਮਾਰੀ ਆ ਗਈ, ਕੋਈ ਅਪ ਡਾਊਨ ਤਾਂ ਆਉਂਦੀ ਹੀ ਰਹਿੰਦਾ, ਕਿਤੇ ਦੁੱਧ ਰੇਟ ਘੱਟ ਗਏ, ਕਿਤੇ ਵੱਧ ਗਏ। ਯਾਨੀ ਕੁੱਲ ਮਿਲਾ ਕੇ ਜੇ ਆਪਾਂ ਲੰਬਾ ਟਾਈਮ ਦੀ ਐਵਰੇਜ ਲਾਉਣੀ ਹੈ, ਠੀਕ ਹੈ।
ਠੀਕ ਹੈ ਜੀ। ਵੀ ਘਾਟੇ ਵਾਧੇ ਤਾਂ ਚਲੋ ਹਰੇਕ ਕੰਮ ਦੇ ਵਿੱਚ ਹੁੰਦੀ ਹੁੰਦੇ ਹੈਗੇ।
ਹਾਂਜੀ ਹਾਂ। ਹਾਂ ਚਲੋ ਤਾਂ ਆਉਂਦੀ ਹੁੰਦੀ, ਕਿਤੇ ਦੁੱਧ ਦਾ ਰੇਟ ਮੰਦਾ ਵੀ ਆ ਜਾਂਦਾ, ਸਾਲ ਦੋ ਸਾਲ ਕੋਈ ਮੰਦਾ ਆ ਗਿਆ, ਕਿਤੇ ਤੇਜ਼ੀ ਆ ਗਈ ਐਵਰੇਜ।
ਵੀ ਕੁੱਲ ਮਿਲਾ ਕੇ ਜੇ ਐਵਰੇਜ ਦੇਖੀਏ ਤਾਂ ਸਹੀ ਹੈ ਕੰਮ।
ਹਾਂਜੀ ਹਾਂ।
ਠੀਕ ਹੈ ਜੀ। ਸੋ ਆ ਇਹਨਾਂ ਦਾ ਫਾਰਮ ਹੈ ਜੀ, ਦੇਖ ਸਕਦੇ ਹੋ ਤੁਸੀਂ। ਇੱਕ ਜਦੋਂ ਤੁਸੀਂ ਨੇ dairy farm ਦੋ ਹਜ਼ਾਰ ਤੇਰਾਂ ਦੇ ਵਿੱਚ ਸਟਾਰਟ ਕਰਿਆ ਸੀ ਜੀ, ਉਦੋਂ ਤੁਹਾਨੂੰ ਲੋਕਾਂ ਵੱਲੋਂ ਕੀ ਸਾਥ ਦਿੱਤਾ ਗਿਆ ਤੁਹਾਡਾ ਵੀ ਇਹ ਕੰਮ ਇਹ ਕੰਮ ਕਾਮਯਾਬੀ ਵਿੱਚ ਹੈਗੀ ਹੈ ਕਿ ਨਹੀਂ?
ਹਾਂਜੀ। ਨਹੀਂ, ਲੋਕਾਂ ਦਾ ਤਾਂ ਜੀ ਐਂ ਹੁੰਦਾ, ਜਦੋਂ ਕੋਈ ਵੀ ਕੰਮ ਕੋਈ ਤੋਰਦਾ, ਕੁਛ ਵੀ ਕੰਮ ਤੋਰਦਾ, ਲੋਕ ਤਾਂ ਕਿਹੜਾ ਪਿੱਛੇ ਖਿੱਚਦੇ ਹੁੰਦੇ ਨੇ।
ਠੀਕ ਹੈ ਜੀ।
ਲੋਕ ਤਾਂ ਜੀ ਦੋ ਹਜ਼ਾਰ ਤੇਰਾਂ ਚ ਲਿੱਤਾ ਜਾਣੇ, ਕਹਿੰਦੇ ਵੀ ਇਹਦਾ ਜੀ ਗਲਤ ਕੰਮ ਕਰ ਲਿਆ, ਇਹਦਾ ਫੇਲ ਆ ਕੰਮ, ਇਹ ਤਾਂ ਜੀ ਸੜਕਾਂ ਤੇ ਫਿਰਨਗੀਆਂ, ਫੰਡਰਾਂ ਹੋ ਜਾਣਗੀਆਂ।
ਠੀਕ ਹੈ।
ਤੇ ਬਾਕੀ ਜਿਹਨੂੰ ਪਤਾ ਕੋਈ ਵੀ ਕੰਮ ਕਰ ਲਿਆ, ਲੋਕ ਤਾਂ ਲੱਤਾਂ ਪਿੱਛੇ ਨੂੰ ਖਿੱਚਦੇ ਹੁੰਦੇ ਨੇ ਵੀ ਇਹਦਾ ਜੀ ਫੇਲ ਆ ਕੰਮ, ਇਹ ਤਾਂ ਕਾਮਯਾਬੀ ਨਹੀਂ ਹੈਗਾ।
ਅੱਛਾ ਜੀ।
ਤੇ ਪਰ ਪਰਮਾਤਮਾ ਦਾ ਸਾਥ ਰਿਹਾ ਸਾਡਾ, ਅੱਜ ਦੀ ਵਧੀਆ ਚੱਲੀ ਜਾਂਦਾ।
ਤੇ ਜ਼ਿਆਦਾਤਰ ਇਹਦੇ ਵਿੱਚ ਕੀ ਹੁੰਦਾ, ਗਾਵਾਂ ਰਿਪੀਟਰਾਂ ਹੋ ਜਾਂਦੀਆਂ ਨੇ ਜੀ।
ਹਾਂਜੀ, ਉਹ ਮੈਨੇਜਮੈਂਟ ਦੇ ਸਾਰੇ ਆ ਵੀ ਜਿਹੜਾ ਆਪਾਂ ਸਹੀ ਕਰਦੇ ਹਾਂ, ਕੋਈ ਇਹੀ ਦਿੱਕਤ ਨਹੀਂ ਆਈ ਸਾਨੂੰ ਤਾਂ ਨਹੀਂ ਕੋਈ ਆਈ।
ਠੀਕ ਹੈ ਜੀ। ਲੋਕਾਂ ਵੱਲੋਂ ਇਹ ਕਿਹਾ ਜਾਂਦਾ ਸੀ ਵੀ ਗਾਵਾਂ ਫੰਡਰਾਂ ਹੋ ਜਾਣਗੀਆਂ ਤੇ dairy farm ਜਿਹੜਾ ਇਹਨਾਂ ਦਾ ਫੇਲ ਹੋ ਜਾਊਗਾ।
ਹਾਂ ਜੀ, ਜਿਵੇਂ ਉਹ ਤਾਂ ਉਹੀ ਬੰਦੇ ਕਹਿੰਦੇ ਨੇ ਜਿਹਨੇ ਨਾ ਗਾਂ ਰੱਖੀ ਹੈ, ਜਿਹਨੇ ਵੱਛੀ ਰੱਖੀ ਹੈ ਕਿਤੇ, ਜਿਹਨੂੰ ਪਤਾ ਹੀ ਨਹੀਂ ਉਹਦੇ ਬਾਰੇ, ਉਹੀ ਬੰਦੇ ਇਹੀਆਂ ਜਿਹੀਆਂ ਗੱਲਾਂ
ਅੱਛਾ ਜੀ।
ਕਰਦੇ ਨੇ ਵੀ ਇਹ ਤਾਂ ਫੇਲ ਹੈ ਜੀ, ਗਾਂ ਤਾਂ ਪਾਸ ਨਹੀਂ ਹੈਗੀ।
ਠੀਕ ਹੈ ਜੀ।
ਸਾਨੂੰ ਤਾਂ ਕੋਈ ਫੇਲ ਲੱਗਿਆ ਇਹਦੇ ਵਿੱਚ ਵੀ ਯਾਰ ਰਿਪੀਟਰਾਂ ਦੀ ਸਮੱਸਿਆ ਕੋਈ ਵੀ।
ਠੀਕ ਹੈ ਜੀ। ਤੇ ਇਹਨਾਂ ਦਾ ਆਪਾਂ ਨੰਬਰ ਵੀ ਤੁਹਾਨੂੰ ਇੱਕ ਵਾਰ ਬੋਲ ਦਿੰਦੇ ਹੈਗੇ।
ਇੱਕ
ਇੱਕ ਤੁਸੀਂ ਆਪਣਾ ਨੰਬਰ ਜ਼ਰੂਰ ਬੋਲ ਦਿਓ ਜੀ ਜੇ ਕਿਸੇ ਨੂੰ।
ਚੁਰਾਨਵੇਂ ਛੇ ਸੌ ਬਿਆਲੀ ਛਿਆਸੀ ਜ਼ੀਰੋ ਪੰਜਾਹ,
ਇੱਕ ਵਾਰੀ ਫੇਰ ਬੋਲ ਦਿਓ ਜੀ।
ਚੁਰਾਨਵੇਂ ਛੇ ਸੌ ਬਿਆਲੀ ਛਿਆਸੀ ਜ਼ੀਰੋ ਪੰਜਾਹ।
ਠੀਕ ਹੈ ਜੀ, ਧੰਨਵਾਦ ਜੀ।